ਇੱਕ ਬੜੀ ਸੋਹਣੀ ਕਹਾਣੀ ਹੈ। ਕਹਿੰਦੇ ਇੱਕ ਸਾਧੂ ਫਕੀਰ ਦੇ ਕੋਲ ਇੱਕ ਚੇਲਾ ਆ ਗਿਆ। ਚੇਲਾ ਬੜਾ ਚੰਚਲ ਮਨ ਦਾ ਸੀ। ਉਹਨੇ ਜਦੋਂ ਵੀ ਕੋਈ ਗੱਲ ਹੋਣੀ, ਉਹਨੇ ਆਪਣੀ ਚੰਚਲਤਾ ਦੇ ਨਾਲ ਕਈ ਗੱਲਾਂ ਕਰ ਜਾਣੀਆਂ, ਚੰਚਲਤਾ ਹੀ ਵਰਤਣੀ। ਤੇ ਗੁਰਬਾਣੀ ਵਿੱਚ ਉਸ ਨੂੰ ਕਹਿੰਦੇ, ਮਨ ਚੰਚਲਾ ਚਤੁਰਾਈ ਕਰੀ ਨਾ ਪਾਇਆ। ਕਿਤੇ ਵੀ ਜਾਈਏ, ਭਾਵੇਂ ਅਸੀਂ ਕੁਝ ਵੀ ਪ੍ਰਾਪਤ ਕਰਨਾ ਹੋਵੇ ਨਾ, ਚੰਚਲ ਮਨ ਦੇ ਨਾਲ ਨਹੀਂ ਪ੍ਰਾਪਤ ਹੁੰਦਾ। ਤੇ ਰੱਬ ਦੀ ਦਰਗਾਹ ਤਾਂ ਕਹਿੰਦੇ ਕਿੱਥੇ ਪ੍ਰਾਪਤ ਹੋਣੀ, ਉਹ ਚੰਚਲ ਬਿਰਤੀ ਦਾ ਹੈ। ਫਕੀਰ ਨੇ ਬੜਾ ਸਮਝਾਉਣ ਦਾ ਯਤਨ ਕੀਤਾ, ਪਰ ਉਹ ਚੰਚਲਤਾ ਹੀ ਵਰਤਦਾ ਰਿਹਾ। ਮਨ ਨੂੰ ਅੱਗੇ ਰੱਖ ਕੇ ਮਨਮੁਖਤਾ ਦੇ ਰੂਪ ਵਿੱਚ ਚੰਚਲਤਾ ਹੀ ਵਰਤਦਾ ਰਿਹਾ। ਕਈ ਵਾਰੀ ਸਾਨੂੰ ਰੱਬ ਦਾ ਪਤਾ ਹੁੰਦਾ, ਪਰ ਰੱਬ ਦੇ ਨਾਂ ਦੇ ਅਸੀਂ ਸੀਰੀਅਸ ਨਹੀਂ ਹੁੰਦੇ ਸੀ। ਮੌਤ ਦਾ ਸਾਨੂੰ ਪਤਾ, ਅਸੀਂ ਸੀਰੀਅਸ ਨਹੀਂ ਹੁੰਦੇ। ਬੜੀ ਗਹਿਰਾਈ ਦੇ ਨਾਲ, ਗੰਭੀਰਤਾ ਦੇ ਨਾਲ ਕਦੇ ਮੌਤ ਨੂੰ ਅਸੀਂ ਵਾਚਿਆ ਨਹੀਂ ਹੋਵੇਗਾ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਗੁਰੂ ਕਾ ਗਿਆਨ, ਗੁਰੂ ਪਾਤਸ਼ਾਹ ਸਾਨੂੰ ਗੰਭੀਰਤਾ ਦੇ ਨਾਲ ਜਿਹੜਾ ਇਹ ਵਾਚਣ ਦੇ ਲਈ ਆਖਦੇ। ਤੋ ਜਿਨ੍ਹਾਂ ਨੇ ਵੀ ਰੱਬੀ ਕੋਈ ਨਾਮ ਜਪਿਆ ਹੈ, ਕੋਈ ਸਾਧੂ ਫਕੀਰ ਹੋਏ, ਕੋਈ ਭਗਤ ਹੋਏ, ਉਹਨਾਂ ਨੇ ਪਹਿਲਾਂ ਮੌਤ ਨੂੰ ਹੀ ਗੰਭੀਰਤਾ ਦੇ ਨਾਲ ਵਾਚਿਆ। ਕਿਸੇ ਵੀ ਭਗਤ ਸਾਹਿਬਾਨ ਦੀ ਬਾਣੀ ਪੜ੍ਹ ਲਓ, ਗੁਰੂ ਸਾਹਿਬਾਨ ਦੀ ਬਾਣੀ ਪੜ੍ਹ ਲਓ, ਗੁਰਸਿੱਖਾਂ ਦੀ ਬਾਣੀ ਪੜ੍ਹ ਲਓ, ਉਹਨਾਂ ਨੇ ਬੜੀ ਗੰਭੀਰਤਾ ਦੇ ਨਾਲ ਮੌਤ ਨੂੰ ਲਿਆ। ਸਭਨਾਂ ਨੇ ਮੌਤ ਦੀਆਂ ਗੱਲਾਂ ਕੀਤੀਆਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਮੌਤ ਦੀਆਂ ਗੱਲਾਂ ਕੀਤੀਆਂ। ਜਿੰਨੀ ਬਾਣੀ ਉਹਦੇ ਵਿੱਚ ਮੌਤ ਦੀਆਂ ਗੱਲਾਂ ਕਰ ਰਹੇ ਨੇ। ਭਾਈ ਚੰਚਲਤਾਈ ਸਾਧੂ ਮਨ ਕਾ ਮਾਨ ਤਿਆਗੋ। ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਭਾਈ ਆਪਣੇ ਮਨ ਦਾ ਮਾਣ ਤਿਆਗ ਲਓ। ਇਹ ਸਾਧੂਓ, ਕੋਈ ਆਪਣੇ ਸਾਧਕੋ, ਮਨ ਦਾ ਮਾਣ ਤਿਆਗਣਾ ਚਾਹੀਦਾ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾ ਤੇ ਅਹਨਿਸ ਭਾਗੋ। ਕਹਿੰਦੇ ਕਾਮ ਕ੍ਰੋਧ ਸੰਗਤ ਦੁਰਜਨ, ਭੈੜੇ ਲੋਕਾਂ ਦੀ ਸੰਗਤ ਤੋਂ ਭੱਜਣਾ ਚਾਹੀਦਾ। ਤਾ ਤੇ ਅਹਨਿਸ ਭਾਗੋ। ਉਹ ਗਿਆ ਤਾਂ ਫਕੀਰ ਕੋਲੇ ਆਪਣੀ ਚੰਚਲ ਮਤ ਛੱਡਣ ਵਾਸਤੇ, ਪਰ ਉਹ ਚੰਚਲਤਾ ਹੀ ਬਹੁਤੀ ਵਰਤਦਾ। ਤੇ ਇੱਕ ਦਿਨ ਫਕੀਰ ਨੇ ਉਹਨੂੰ ਆਖਿਆ ਵੀ ਮੈਂ ਸਮਾਨ ਮੰਗਾਉਣਾ, ਤੂੰ ਜਾਏਗਾ ਬਾਜ਼ਾਰ ਦੇ ਵਿੱਚ? ਕਹਿਣ ਲੱਗਾ, ਜੀ ਜਾਵਾਂਗਾ। ਤੇ ਫਕੀਰ ਨੇ ਕੁਝ ਕਾਗਜ਼ ਦੇ ਉੱਪਰ ਲਿਖ ਕੇ ਦੇ ਦਿੱਤਾ। ਉਹਨੇ ਕਿਹਾ ਵੀ ਕੋਈ ਵਸਤ ਦਾ ਨਾਂ ਹੋਊਗਾ। ਤੇ ਉਹ ਜਦੋਂ ਦੁਕਾਨ ਤੇ ਜਾਂਦਾ ਨਾ, ਉਹ ਪਰਚੀ ਅੱਗੇ ਕਰਦਾ, ਉਹ ਦੁਕਾਨ ਵਾਲਾ ਪੜ੍ਹਦਾ ਵੀ ਇਹ ਤੇ ਲਿਖਿਆ ਘਟੇ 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 ਵਧੇ ਵਧੇ ਨਾ ਘਟੇ ਨਾ ਵਧੇ। ਜਦੋਂ ਉਹ ਪੜ੍ਹਦਾ, ਉਹ ਕਹਿੰਦਾ, ਇਹ ਕੀ ਲਿਖਿਆ? ਨਾ ਕਿਸੇ ਸਬਜ਼ੀ ਦਾ ਨਾਂ, ਨਾ ਕਿਸੇ ਹੋਰ ਸੀਧੇ ਦਾ ਨਾਂ, ਦਾਲ ਭਾਜੀ ਦਾ ਨਾਂ, ਨਾ ਕਿਸੇ ਹੋਰ ਵਸਤੂ ਪਦਾਰਥ ਦਾ ਨਾਂ। ਉਹ ਵੀ ਗੌਰ ਦੇ ਨਾਲ ਪੜ੍ਹਦਾ, ਉਹਨੇ ਪਹਿਲਾਂ ਪੜ੍ਹੀ ਨਹੀਂ। ਕਹਿੰਦਾ, ਗੱਲ ਤਾਂ ਠੀਕ ਆ ਵੀ ਘਟੇ ਘਟੇ ਵਧੇ ਵਧੇ, ਨਾ ਘਟੇ ਨਾ ਵਧੇ, ਫਿਰ ਉਹ ਇੱਕ ਹੋਰ ਦੁਕਾਨ ਤੇ ਜਾਂਦਾ, ਉਹਨੂੰ ਪੜ੍ਹਾਉਂਦਾ ਵੀ ਸ਼ਾਇਦ ਇਹਨੂੰ ਪਤਾ ਹੋਵੇ, ਕੋਈ ਹੋਰ ਵਸਤੂ ਪਦਾਰਥ ਦਾ ਨਾਮ ਹੋਵੇ ਤੇ ਮੈਨੂੰ ਨਾਮ ਪਤਾ ਹੋਵੇ। ਉਹਨੇ ਉਹਨੂੰ ਵੀ ਪੜ੍ਹਾਇਆ, ਉਹ ਕਹਿੰਦਾ, ਭਰਾ, ਇਹ ਕੀ ਲਈ ਫਿਰਨਾ? ਸੰਸਾਰੀ ਲੋਕ ਨੇ, ਸੰਸਾਰੀ ਬਿਰਤੀਆਂ। ਉੱਥੋਂ ਵੀ ਤੁਰਿਆ ਤੇ ਇੱਕ ਪੰਸਾਰੀ ਦੀ ਦੁਕਾਨ ਦੇਖ ਕੇ ਇੱਧਰ ਵੱਲੇ ਧਿਆਨ ਕਰਕੇ ਸੋਚਦਾ ਵੀ ਮਨਾ ਸ਼ਾਇਦ ਕੋਈ ਜੜੀ ਬੂਟੀ ਹੋਵੇ। ਤੇ ਕਈ ਵਾਰੀ ਜੜੀ ਬੂਟੀਆਂ ਦਾ ਨਾਮ ਨਹੀਂ ਪਤਾ ਹੁੰਦਾ, ਸ਼ਾਇਦ ਕੋਈ ਜੜੀ ਬੂਟੀ ਹੋਵੇ, ਵੀ ਉਹਦੇ ਕੋਲੇ ਜਾ ਕੇ ਪੁੱਛ ਲੈਂਦੇ ਆ। ਉਹਦੇ ਕੋਲੇ ਗਿਆ, ਉਹਨੇ ਬੜੇ ਗੌਰ ਦੇ ਨਾਲ ਦੇਖਿਆ, ਕਹਿਣ ਲੱਗਾ ਵੀ ਇਹ ਤੈਨੂੰ ਕਿਸੋਂ ਪਦਾਰਥ ਨਹੀਂ ਮਿਲਣਾ। ਕਹਿੰਦਾ ਸੁਣਿਆ ਹੀ ਮੈਂ ਤਾਂ, ਇਹ ਪੜ੍ਹਿਆ ਹੀ ਅੱਜ ਤੱਕ ਪਹਿਲੀ ਵਾਰੀ ਮੈਂ, ਸਮਝ ਮੇਰੀ ਵੀ ਨਹੀਂ ਪੈਂਦਾ, ਜੇ ਕੋਈ ਹੋਰ ਹੈ ਬੰਦਾ ਤਾਂ ਕੋਈ ਸਿਆਣੇ ਬੰਦੇ ਤੋਂ ਪੁੱਛ। ਵੀ ਮੇਰੇ ਕੋਲੇ ਤਾਂ ਇਹੋ ਜਿਹੀ ਕੋਈ ਜੜੀ ਬੂਟੀ ਜਾਂ ਕੋਈ ਦਵਾ ਹੈ ਨਹੀਂ ਵੀ ਨਾ ਮੈਂ ਕਿਸੇ ਹੋਰ ਪਦਾਰਥ ਦਾ ਨਾਂ ਸੁਣਿਆ, ਵੀ ਕੋਈ ਇਹ ਰਮਜ ਹੈ। ਵੀ ਇੰਨਾ ਕੁ ਮੈਂ ਸਮਝਿਆ ਕੋਈ ਰਮਜ ਹੈ। ਤੇ ਉਹ ਇਸ ਨੂੰ ਲੈ ਕੇ ਫੇਰ ਤੁਰ ਪੈਂਦਾ ਵੀ ਇਹ ਤਾਂ ਮਿਲਣਾ ਹੀ ਕੋਈ ਨਹੀਂ। ਰਸਤੇ 'ਚ ਆਉਂਦਿਆਂ ਹੋਇਆਂ ਨਾ ਕਹਿੰਦੇ ਵੀ ਇੱਕ ਸਾਧੂ ਬੈਠਾ ਤੇ ਕੁਦਰਤੀ ਉਹਦੀ ਨਿਗਾਹ ਉਹਦੇ ਤੇ ਚਲੇ ਗਈ। ਉਹ ਸਾਧੂ ਨੂੰ ਜਾ ਕੇ ਕਹਿੰਦਾ, ਨਮਸਕਾਰ, ਰਾਮ ਰਾਮ। ਉਹਨੇ ਆਪਣੇ ਲਹਿਜੇ 'ਚ ਆਖਿਆ, ਕਹਿਣ ਲੱਗਾ ਜੀ ਇੱਕ ਬੇਨਤੀ ਹੈ। ਸਾਧੂ ਪੁੱਛਦਾ, ਕੀ? ਕਹਿੰਦੇ ਜੀ ਆਹ ਪਰਚੀ ਆ ਤੇ ਪਰਚੀ ਤੇ ਆਹ ਚੀਜ਼ ਲਿਖੀ ਹੋਈ ਆ, ਘਟੇ ਘਟੇ ਵਧੇ ਵਧੇ ਨਾ ਘਟੇ ਨਾ ਵਧੇ। ਵੀ ਇਹ ਮੈਨੂੰ ਸਮਝ ਲੱਗੀ, ਇਹ ਮੇਰੇ ਜਿਹੜੇ ਮੇਰਾ ਸਾਧੂ ਫਕੀਰ ਜਿਹਦੇ ਕੋਲ ਮੈਂ ਰਹਿੰਦਾ, ਜਿਹਦਾ ਮੈਂ ਚੇਲਾ ਬਣਿਆ ਹੋਇਆ, ਉਹਨੇ ਇਹ ਲਿਖ ਕੇ ਦਿੱਤੀ, ਬਾਜ਼ਾਰ ਚੋਂ ਲੈ ਕੇ ਆ। ਉਹਨੇ ਉਹ ਪਰਚੀ ਪੜ੍ਹੀ, ਗੌਰ ਦੇ ਨਾਲ ਦੇਖ ਕੇ ਉਹ ਮਿੰਨਾ ਜਿਹਾ ਥੋੜ੍ਹਾ ਜਿਹਾ ਮੁਸਕਰਾ ਕੇ ਕਹਿੰਦਾ ਵੀ ਇਹ ਤਾਂ ਰਮਜ ਹੈ। ਕਹਿੰਦਾ ਜੀ ਕਾਹਦੀ ਰਮਜ? ਕਹਿੰਦਾ ਵੀ ਇਹ ਅਧਿਆਤਮਿਕ ਦੀ ਰੱਬੀ ਰਮਜ ਹੈ, ਜੇ ਤੇਰੇ ਅੰਦਰ ਇਹ ਜੇ ਤੈਨੂੰ ਪਤਾ ਲੱਗ ਗਈ ਨਾ ਤੂੰ ਪਾਰ ਹੋ ਸਕਦਾ। ਕਹਿੰਦਾ ਪਾਰ ਹੋ ਸਕਦਾ? ਕਹਿੰਦਾ ਸਾਧੂ ਕੋਲੇ ਮੈਂ ਜਦੋਂ ਗਿਆ ਸੀ, ਉਦੋਂ ਕਿਹਾ ਸੀ ਮੈਂ ਕੁਝ ਗਿਆਨ ਲੈਣਾ ਵੀ ਜੀਵਨ ਤੋਂ ਪਾਰ ਹੋ ਜਾਂ, ਮੁਕਤ ਹੋ ਜਾਂ। ਵੀ ਸ਼ਾਇਦ ਮੈਨੂੰ ਸਾਧੂ ਨੇ ਅੱਜ ਇਹ ਲਿਖ ਕੇ ਦਿੱਤਾ ਇਸੇ ਕਰਕੇ, ਪਰ ਮੈਨੂੰ ਸਮਝ ਨਹੀਂ ਪਈ, ਮੈਂ ਤਾਂ ਬਾਜ਼ਾਰ ਦੇ ਵਿੱਚ ਲੱਭਦਾ ਫਿਰਦਾ ਸੀ। ਉਹ ਕਹਿੰਦਾ ਇਹਦਾ ਅਰਥ ਇਹ ਹੈ, ਜਿਹੜੇ ਸਾਹ, ਜਿਹੜੀ ਇਹ ਉਮਰ ਹੈ, ਇਹ ਘਟਦੀ ਜਾ ਰਹੀ ਹੈ, ਘਟੇ ਘਟੇ ਇਹ ਘਟਦੀ ਜਾ ਰਹੀ ਹੈ। ਜਿੱਦਣ ਜਨਮ ਹੁੰਦਾ ਉਸ ਦਿਨ ਤੋਂ ਘਟਦੀ ਜਾ ਰਹੀ ਹੈ। ਕਹਿੰਦਾ ਉਮਰ ਤਾਂ ਚਲੋ ਘਟਦੀ ਘਟਦੀ, ਤੇ ਵਧੇ ਵਧੇ ਕੀ ਹੈ? ਕਹਿੰਦੇ ਵਧੇ ਵਧੇ ਉਹ ਹੈ ਵੀ ਜਿਉਂ ਜਿਉਂ ਬੰਦਾ ਵੱਡਾ ਹੁੰਦਾ ਜਾਂਦਾ, ਇਹਦੀ ਤਮਾ ਵੱਧਦੀ ਜਾਂਦੀ ਹੈ। ਇੱਧਰੋਂ ਵੀ ਇਕੱਠਾ ਕਰ ਲਾਂ, ਇੱਧਰੋਂ ਵੀ ਬਣਾ ਲਾਂ, ਗਾ ਪੁੱਤ ਪੋਤਿਆਂ ਨੂੰ ਵੀ ਬਣਾ ਜਾ, ਆ ਵੀ ਮੇਰੇ ਕੋਲੇ ਆ ਜੇ। ਕਹਿੰਦੇ ਜਿਉਂ ਜਿਉਂ ਇਹਦੀ ਉਮਰ ਵੱਡੀ ਹੁੰਦੀ ਜਾਂਦੀ ਬੰਦੇ ਦੀ, ਇਹਦੀ ਤਮਾ ਵੱਧਦੀ ਜਾਂਦੀ ਹੈ।
ਉਮਰ ਘਟਦੀ ਜਾਂਦੀ ਹੈ, ਘਟੇ ਘਟੇ, ਤੇ ਤਮਾ ਇਹਦਾ ਲਾਲਚ ਦੇ ਵਿਕਾਰ ਉਹ ਤੋਂ ਵੱਡੇ ਹੁੰਦੇ ਜਾਂਦੇ ਨੇ। ਕਦੇ ਗੌਰ ਦੇ ਨਾਲ ਦੇਖਿਓ, ਸੰਸਾਰ ਦੇ ਵਿੱਚ ਜਿਉਂ-ਜਿਉਂ ਵੱਡਾ ਬੰਦਾ ਹੁੰਦਾ ਜਾਏਗਾ ਨਾ, ਜੇ ਤਾਂ ਗੁਰੂ ਪੀਰ ਦੇ ਨਾਲ ਕਿਸੇ ਨਾਲ ਜੁੜਿਆ, ਫਿਰ ਤਾਂ ਸਾਇਲੈਂਸ ਰਹੇਗਾ, ਬਰਾਬਰ ਰਹੇਗਾ, ਗੁਰੂ ਪਾਤਸ਼ਾਹ ਨੂੰ ਬਚਾਉਂਦਾ ਰਹੇਗਾ। ਜਿਹੜਾ ਸੰਸਾਰੀ ਬੰਦਾ ਹੋਵੇਗਾ, ਜਿੰਨਾ ਉਹਦੇ ਕੋਲ ਧਨ ਪਦਾਰਥ, ਓਨਾ ਉਹ ਕੰਜੂਸ, ਓਨਾ ਉਹ ਲਾਲਚੀ, ਓਨਾ ਉਹ ਇਹ ਸੰਸਾਰ ਦੇ ਵਿੱਚ ਖੁੱਭਿਆ ਰਹੇਗਾ, ਓਨਾ ਹੀ ਉਹ ਸੰਸਾਰ ਦੇ ਪਦਾਰਥਾਂ ਦੇ ਵਿੱਚ ਖੁੱਭਿਆ ਰਹੇਗਾ। ਲੋਭ ਮੋਹ ਦੇ ਵਿੱਚ, ਉਹਨਾਂ ਮੋਹ ਦੀਆਂ ਤੰਦਾਂ ਦੇ ਵਿੱਚ ਫਸਦਾ ਜਾਏਗਾ। ਜਿੰਨਾ ਜਿਉਂ ਜਿਉਂ ਵਧੇਗਾ, ਓਨਾ ਹੀ ਉਹਦਾ ਮੋਹ ਦਾ ਵਸਾਰਾ। ਕਈ ਬੰਦਿਆਂ ਦੀ ਇਹੋ ਜਿਹੀ ਗੱਲ ਹੁੰਦੀ ਨਾ ਵੀ ਅਖੀਰ ਦੇ ਵਿੱਚ ਹਸਪਤਾਲ ਵੀ ਚਲੇ ਜਾਂਦੇ ਨੇ, ਮੌਤ ਦੇ ਕਿਨਾਰੇ ਹੁੰਦੇ ਨੇ, ਫਲਾਨਾ ਆਪਣਾ ਕੰਮ ਕਿਵੇਂ ਚੱਲਦਾ ਹੈ, ਫਲਾਨੀ ਫੈਕਟਰੀ ਆਪਣੀ ਕਿਵੇਂ ਚੱਲਦੀ ਹੈ, ਫਲਾਨੇ ਖੇਤ ਕਿਵੇਂ ਆਪਣੇ ਨੇ, ਮੰਜੇ ਤੇ ਪਿਆ ਹੈ। ਅਖੀਰ ਦੇ ਉੱਪਰ ਉਹ ਵੀ ਪੁੱਛੀ ਜਾਣਗੇ, ਫਲਾਨੇ ਤੋਂ ਪੈਸੇ ਲੈ ਲਏ ਸੀ, ਨਹੀਂ ਲਏ ਸੀ, ਫਲਾਨੇ ਨਾਲ ਹਿਸਾਬ ਕਿਤਾਬ ਕਰ ਲਿਆ ਕਿ ਨਹੀਂ ਕਰ ਲਿਆ ਸੀ। ਅਖੀਰ ਦੇ ਵਿੱਚ ਹੁੰਦਾ ਹੈ, ਉਹਦੀ ਤਮਾ ਵੱਧਦੀ ਜਾਂਦੀ ਹੈ, ਵਧੇ ਵਧੇ। ਤੇ ਉਹ ਪੁੱਛਦਾ ਵੀ ਅਖੀਰਲੀ ਗੱਲ ਕੀ ਹੈ, ਨਾ ਘਟੇ ਨਾ ਵਧੇ। ਕਹਿੰਦੇ ਇਹ ਉਹ ਹੈ ਜਿਹੜਾ ਲੇਖਾ, ਜਿਹੜਾ ਤੇਰੇ ਸਿਰ ਤੇ ਲੇਖ ਪੈ ਗਿਆ ਨਾ, ਜਿੱਦਣ ਮਰਨਾ ਹੈ, ਉਦਣ ਸੰਸਾਰ ਦੇ ਵਿੱਚ ਚਲੇ ਜਾਣਾ। ਸੰਬਰ ਸਾਹਾ ਲਿਖਿਆ, ਜਿੱਦਣ ਸਾਡਾ ਸੰਬਰ ਸਾਹਾ, ਜਿੱਦਣ ਸਾਡਾ ਸਾਹਾ ਆ ਗਿਆ ਸਭਨਾਂ ਦਾ, ਜੇ ਭਾਈ ਸਾਹਿਬ ਦਾ ਆ ਗਿਆ ਤੇ ਜਾਣੇ ਜਾਣਾ। ਜਿਨ ਕੀ ਚੀਰੀ ਦਰਗਾਹ ਪਾਟੀ ਤਿੰਨਾ ਮਰਨਾ ਭਾਈ, ਨਾ ਘਟੇ ਨਾ ਵਧੇ, ਨਾ ਉਹ ਘਟਣਾ ਨਾ ਵਧਣਾ, ਜਿੰਨਾ ਮਰਜ਼ੀ ਕੋਈ ਸੰਸਾਰ ਦੇ ਵਿੱਚ ਜ਼ੋਰ ਲਾ ਲੇ, ਜਿੰਨਾ ਮਰਜ਼ੀ ਕੋਈ ਕਹੇ ਵੀ ਅੱਜ ਇਹ ਚਾਰ ਦਿਨ ਕੱਢ ਜਾਂਦਾ ਹੈ, ਜੇ ਸਾਨੂੰ ਪਤਾ ਲੱਗ ਜਾਂਦਾ ਅਸੀਂ ਦਵਾਈ ਕਰਾ ਲੈਂਦੇ, ਅਸੀਂ ਹਸਪਤਾਲ ਲੈ ਜਾਂਦੇ, ਉਹ ਕਦੇ ਨਹੀਂ ਜਿਹੜਾ ਹੋ ਸਕਦਾ। ਬਹਾਨਾ ਬਣਨਾ, ਭਾਵੇਂ ਦਵਾਈ ਖਵਾ ਦਿਓ, ਭਾਵੇਂ ਨਾ ਖਵਾਇਓ, ਜਿਹੜਾ ਜਿਵੇਂ ਵੀ ਕੋਈ ਸਵਾਸ ਲਿਖਿਆ ਉਹ ਸੰਸਾਰ ਦੇ ਵਿੱਚ ਨਾ ਘਟੇ ਨਾ ਵਧੇ, ਉਹ ਦਿਨ ਕਦੇ ਨਾ ਘਟੇ ਨਾ ਵਧੇ, ਉਹ ਇੱਕ ਦਿਨ, ਇੱਕ ਨਾ ਇੱਕ ਦਿਨ ਆ ਜਾਣਾ, ਜਿਸ ਦਿਹਾੜੇ ਧਰਮ ਨੇ ਸਾਹੇ ਲੈ ਲੈਂਦਾ। ਉਦੋਂ ਸਾਡਾ ਦਿਹਾੜਾ ਇਹ ਆ ਜਾਣਾ, ਮੌਤ ਦਾ ਦਿਨ ਆ ਜਾਣਾ, ਮੌਤ ਸਾਡੇ ਅੱਗੇ ਖੜ੍ਹ ਜਾਣੀ। ਤੇ ਸੂਫੀਆਂ ਦੀ ਕਹਾਣੀ ਹੈ, ਅਕਸਰ ਅਸੀਂ ਵਿਚਾਰਦੇ ਰਹਿੰਦੇ ਹਾਂ ਵੀ ਇੱਕ ਬੰਦੇ ਨੂੰ ਪਤਾ ਲੱਗਿਆ ਵੀ ਮੌਤ ਆ ਤੇਰੀ। ਹੁਣ ਕਿਸੇ ਫਕੀਰ ਨੇ ਕਹਿਤਾ ਵੀ ਤੇਰੀ ਮੌਤ ਹੈ, ਤੇ ਉਹਨੇ ਕੀ ਕੀਤਾ, ਇੱਕ ਤੇਜ਼ ਤਰਾਰ ਘੋੜਾ ਲਿਆ ਤੇ ਘੋੜੇ ਉੱਪਰ ਬੈਠਾ, ਜਿਉਂ ਸਵੇਰੇ ਉਹ ਨਿਕਲਦਾ, ਸਾਰੀ ਦਿਹਾੜੀ ਭਜਾਈ ਜਾਂਦਾ, ਭਜਾਈ ਜਾਂਦਾ। 200-400 ਕੋਹ ਤੇ ਜਾ ਕੇ ਜਦੋਂ ਰੁਕਦਾ, ਇੱਕ ਰੁੱਖ ਹੇਠਾਂ ਜਾ ਕੇ ਰੁਕਦਾ ਤੇ ਭੱਜਿਆ ਕਿਉਂ ਸੀ? ਵੀ ਮੌਤ ਆ, ਮੇਰੀ ਵੀ ਸ਼ਾਇਦ ਉੱਥੇ ਮੌਤ ਆਉਣੀ ਹੈ। ਇੰਨਾ ਘੋੜਾ ਭਜਾਉਂਦਾ, ਇੰਨਾ ਘੋੜਾ ਭਜਾਉਂਦਾ, ਇੱਕ ਰੁੱਖ ਥੱਲੇ ਜਾ ਕੇ ਰੁਕਦਾ ਹੈ ਤੇ ਸਾਹ ਲੈਂਦਾ ਵੀ ਮਣਾ ਬੜੀ ਦੂਰ ਨਿਕਲ ਆਏ, ਹੁਣ ਤਾਂ ਮੌਤ ਪਿੱਛੇ ਰਹਿ ਗਈ, ਹੁਣ ਤਾਂ ਮੌਤ ਬਹੁਤ ਦੂਰ ਰਹਿ ਗਈ। ਕਹਿੰਦੇ ਜਦੋਂ ਰੁੱਖ ਹੇਠਾਂ ਜਾ ਕੇ ਰੁਕਿਆ ਤੇ ਇੱਕ ਆਵਾਜ਼ ਆਈ, ਕਹਿੰਦੇ ਆ ਗਿਆ? ਉਹ ਆਸੇ ਪਾਸੇ ਦੇਖ ਕੇ ਨਾ ਕੋਈ ਬੰਦਾ ਨਾ ਕੋਈ ਹੋਰ, ਤਾਂ ਵੇਖਦਾ ਕਿ ਉੱਪਰ ਬੈਠਾ ਹੋਵੇ, ਉਸ ਨਹੀਂ ਦੇਖਦਾ।
ਕਹਿੰਦੇ ਫੇਰ ਆਵਾਜ਼ ਆਉਂਦੀ, ਕਹਿੰਦੇ ਤੂੰ ਆ ਗਿਆ? ਕਹਿੰਦੇ ਕੌਣ? ਉਹ ਬੰਦਾ ਕਹਿੰਦਾ ਕੌਣ? ਅੱਗੋਂ ਆਵਾਜ਼ ਆਉਂਦੀ, ਮੌਤ ਤੇਰੀ ਹੋਣੀ, ਤੇਰੀ ਮੌਤ ਆ ਗਈ। ਉਹ ਬੜਾ ਹੈਰਾਨ ਹੁੰਦਾ, ਪੀਲਾ ਪੈ ਜਾਂਦਾ, ਘਬਰਾਹਟ ਵਿੱਚ ਆਉਂਦਾ, ਧੁਰੇਲੀਆਂ ਛੁੱਟਦੀਆਂ, ਬੜਾ ਸਹਿਮ ਜਾਂਦਾ ਤੇ ਥਰਥਰਾਏ ਜਿਹੇ ਬੋਲਾਂ ਨਾਲ ਪੁੱਛਦਾ, ਕਹਿਣ ਲੱਗਾ ਤੂੰ ਇੱਥੇ? ਮੈਂ ਬੜਾ ਹੈਰਾਨ ਹਾਂ। ਤੇ ਮੌਤ ਉਹ ਕਹਿੰਦੀ ਮੈਂ ਵੀ ਹੈਰਾਨ ਸੀ, ਮੈਂ ਵੀ ਬੜੀ ਹੈਰਾਨ ਸੀ। ਪੁੱਛਦਾ ਕਿਉਂ, ਤੂੰ ਕਿਉਂ ਹੈਰਾਨ ਸੀ? ਤੂੰ ਤਾਂ ਮੌਤ ਹੈ, ਤੂੰ ਤਾਂ ਪਤਾ ਨਹੀਂ ਕਿੰਨਿਆਂ ਨੂੰ ਮਾਰ ਦਿੱਤਾ, ਤੈਨੂੰ ਕਾਹਦੀ ਹੈਰਾਨਗੀ, ਤੈਨੂੰ ਕਾਹਦੀ ਅਚਰਜਾ ਸਮਾਤਾ? ਉਹ ਕਹਿੰਦੀ ਮੈਂ ਹੈਰਾਨ ਇਸ ਕਰਕੇ ਸੀ ਵੀ ਹੁਕਮ ਹੋਇਆ ਉਸ ਪਰਮਾਤਮਾ ਦਾ, ਰੱਬ ਦਾ, ਵੀ ਆਹ ਬੰਦੇ ਨੂੰ ਲੈ ਕੇ ਆਉਣਾ ਹੈ, ਇਹਦੇ ਸਵਾਸ ਜਿਹੜੇ ਘਟ ਗਏ ਨੇ, ਇਹਦੇ ਸਵਾਸ ਮੁੱਕ ਗਏ ਨੇ, ਵੀ ਤੂੰ ਤਾਂ ਇੰਨੇ ਕੋਹਾਂ ਤੇ ਬੈਠਾ ਸੀ, ਮਰਨਾ ਤੂੰ ਇਸ ਜਗ੍ਹਾ ਤੇ ਆ ਕੇ ਸੀ, ਇਸ ਜਗ੍ਹਾ ਤੇ ਤੇਰੀ ਮੌਤ ਹੋਣੀ ਸੀ, ਬੈਠਾ ਤੂੰ ਕੋਹਾਂ ਬਾਹਰ ਸੀ ਤੇ ਮੈਂ ਸੋਚਦੀ ਸੀ ਵੀ ਏਡੀ ਵਾਟ ਆਵੇਗਾ ਕਿਵੇਂ? ਪਰ ਉਹ ਬੰਦੇ ਨੇ ਉੱਥੋਂ ਕਹਿੰਦੇ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ, ਉਹ ਬੰਦਾ ਤੇਜ਼ ਤਰਾਰ ਘੋੜਾ ਲੈ ਕੇ ਭੱਜਿਆ ਵੀ ਸ਼ਾਇਦ ਮੈਂ ਮੌਤ ਤੋਂ ਬਚ ਸਕਾਂ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਜਿੱਥੇ ਮੈਂ ਜਾ ਰਿਹਾ ਮੌਤ ਹੀ ਹੈ, ਜਿੱਥੇ ਮੈਂ ਪਹੁੰਚਣਾ ਮੈਂ ਮੌਤ ਹੀ। ਕਹਿੰਦੇ ਹੈਰਾਨ ਮੈਂ ਤਾਂ ਸੀ ਵੀ ਏਡੀ ਵਾਟ ਮੈਂ ਕਿਵੇਂ ਪਹੁੰਚਦੀ, ਉੱਥੇ ਤਾਂ ਮਰਨਾ ਨਹੀਂ ਸੀ, ਮਰਨਾ ਤਾਂ ਇੱਥੇ ਸੀ, ਤੂੰ ਕਿਵੇਂ ਆਉਂਦਾ ਇੱਥੇ? ਸੋ ਜਿਹੜਾ ਦਿਨ ਹੈ ਨਾ ਘਟੇ ਨਾ ਵਧੇ, ਇਹ ਆਵੇਗਾ ਹੀ ਆਵੇਗਾ। ਬੜੀਆਂ ਅਕੱਥ ਕਹਾਣੀਆਂ ਸੰਸਾਰ ਦੇ ਵਿੱਚ ਪਈਆਂ, ਬੜਾ ਸੰਸਾਰ ਦੇ ਵਿੱਚ ਅਜਿਹਾ ਵਿਧੀ ਵਿਧਾਨ ਪਿਆ ਮੌਤ ਦਾ, ਪਰ ਬੰਦਾ ਪੜ੍ਹਦਾ ਵੀ ਹੈ, ਸੁਣਦਾ ਵੀ ਹੈ, ਦੇਖਦਾ ਵੀ ਹੈ, ਪਰ ਜਦੋਂ ਆਪਣੀ ਵਾਰੀ ਆਉਂਦੀ ਨਾ ਉਦੋਂ ਕਹਿੰਦਾ ਵੀ ਸ਼ਾਇਦ ਮੇਰੇ ਤੇ ਨਹੀਂ ਆਉਣੀ, ਮੇਰੇ ਨਾਲ ਸੰਬੰਧਿਤ ਵਿਸ਼ਾ ਨਹੀਂ ਹੈ। ਜਦੋਂ ਕਈ ਵਾਰੀ ਗੁਰਬਾਣੀ ਦੀ ਵੀ ਕਥਾ ਕਰਦੇ ਨੇ, ਕਈ ਵਾਰੀ ਸੁਣੀ ਜਾਂਦੇ ਹੁੰਦੇ, ਜਿਵੇਂ ਹੁਣ ਅਸੀਂ ਕਈ ਵਾਰੀ ਸੁਣੀ ਜਾਂਦੇ ਹਾਂ ਤੇ ਸੁਣ ਕੇ ਕਈ ਵਾਰੀ ਉਹ 'ਚ ਕੋਈ ਸ਼ਰਾਬ ਦੀ ਗੱਲ ਆ ਗਈ, ਬਣਾ ਮੇਰੇ ਵਾਸਤੇ ਨਹੀਂ, ਕਿਸੇ ਕਾਮ ਕ੍ਰੋਧ ਦੀ ਗੱਲ ਆ ਗਈ, ਬਣਾ ਮੇਰੇ ਵਾਸਤੇ ਨਹੀਂ, ਸ਼ਾਇਦ ਹੋਰ ਦੀ ਹੋਵੇ। ਆਪ ਕਿਸੇ ਠੱਗੀ ਠੋਰੀ ਤੋਂ ਬਚਿਆ ਹੋਵੇ ਤੇ ਕੋਲੇ ਬੰਦਾ ਹੋਰ ਬੈਠਾ ਹੋਵੇ ਨਾ ਜਿਹਨੇ ਠੱਗੀ ਠੋਰੀ ਮਾਰੀ ਹੋਵੇ, ਤੇ ਉਹਦੇ ਵੱਲ ਹੀ ਧਿਆਨ ਕਰ ਕਰ ਦੇਖੀ ਜਾਓ ਵੀ ਆਹ ਬੰਦਾ ਠੱਗ। ਫਿਰ ਬਹੁਤ ਵਾਰੀ ਜਗ੍ਹਾ ਜਗ੍ਹਾ ਤੇ ਜਾਈਦਾ, ਉੱਥੇ ਜਾ ਭਾਈ ਸਾਹਿਬ ਆਹ ਬੰਦਾ ਸੀ ਜਿਹੜਾ ਤੁਸੀਂ ਵਧੀਆ ਗੱਲ ਕਰੀ ਵੀ ਆਹ ਬੰਦਾ ਤਾਂ ਦਾੜ੍ਹੀ ਕਾਲੀ ਰੰਗ ਦਾ ਰੰਗ ਵੀ ਕਾਲੀ ਕਰਦਾ ਹੈ, ਆਹ ਬੰਦਾ ਬਹੁਤ ਠੱਗੀਆਂ ਮਾਰਦਾ ਹੈ, ਆਹ ਬੰਦਾ ਬਹੁਤ ਫਰੇਬੀ ਹੈ, ਆਹ ਬੰਦਾ ਸਿਰੇ ਦਾ ਠੱਗ ਹੈ। ਉਹ ਦੂਸਰੇ ਲਈ ਸਮਝਦੇ ਵੀ ਦੂਸਰੇ ਲਈ ਹੈ। ਤੇ ਪਾਤਸ਼ਾਹ ਕਹਿੰਦੇ ਤੂੰ ਹੀ ਠੱਗ ਹੈ। ਜੇ ਅਸੀਂ ਠੱਗੀ ਨਹੀਂ ਨਾ ਮਾਰੀ, ਪਾਤਸ਼ਾਹ ਕਹਿੰਦੇ ਤੂੰ ਹੀ ਠੱਗ ਹੈ, ਵੱਡਾ ਹੋਆ ਦੁੜੀਦਾਰ। ਤੂੰ ਠੱਗਿਆ ਗਿਆ ਤੇ ਤੂੰ ਹੀ ਠੱਗ ਹੈ, ਤੈਨੂੰ ਪਤਾ ਵੀ ਸਾਹ ਘਟਦੇ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘੜੇ ਤਨ ਛੀਜੈ। ਦਿਨ ਵੀ ਪਹਿਰ ਵੀ, ਆ ਹੁਣ ਦੁਪਹਿਰ ਹੈ, ਸ਼ਾਮ ਹੋ ਗਈ, ਅੱਖਾਂ ਮੀਚਦਿਆਂ ਮੀਚਦਿਆਂ ਹੋਇਆਂ ਆਹ ਜਿਹੜਾ 2025 ਸੰਨ ਹੈ, ਇਹ ਵੀ ਗੁਜ਼ਰ ਜਾਣਾ ਤੇ ਕਈਆਂ ਨੇ ਗੁਜ਼ਰ ਜਾਣਾ ਇਸ ਸੰਨ ਵਿੱਚ। ਇਹ ਸੰਨ ਵੀ ਨਿਕਲ ਜਾਣਾ, ਇਹ ਜਿਹੜਾ ਚੱਲ ਰਿਹਾ ਆਹ ਸਮਾਂ ਨਿਕਲ ਜਾਣਾ। ਤੇ ਅਸੀਂ ਇਹ ਸਾਰਾ ਕੁਝ ਜਾਣਦੇ ਹੋਇਆਂ ਤਾਂ ਵੀ ਅਸੀਂ ਆਪਣੇ ਆਪ ਸਵਾਸਾਂ ਨੂੰ ਠੱਗ ਲੈਂਦੇ ਹਾਂ। ਇਹਨਾਂ ਨੂੰ ਠੱਗੀ ਜਾ ਰਹੇ ਆ, ਇਹਨਾਂ ਨੂੰ ਬੇਕਾਰ ਗਵਾ ਰਹੇ ਆ। ਅਸੀਂ ਜਦੋਂ ਸੌਦਾ ਕਰਨ ਜਾਈਏ ਨਾ, ਕੋਈ ਵਪਾਰ ਕਰਨ ਜਾਈਏ, ਉਹਦੇ ਵਿੱਚ ਲਾਹਾ ਨਾ ਹੋਵੇ ਤੇ ਅਸੀਂ ਕਹਿੰਦੇ ਵੀ ਅੱਜ ਤੱਕ ਕੋਈ ਵਟਕੀ ਨਹੀਂ, ਕੋਈ ਲਾਹਾ ਹੀ ਨਹੀਂ। ਘਰ ਦੇ ਪੁੱਛਦੇ ਵੀ ਕੋਈ ਲਾਹਾ ਹੋਇਆ ਕਿ ਨਹੀਂ ਹੋਇਆ, ਕੋਈ ਸਾਨੂੰ ਮੁਨਾਫਾ ਹੋਏਗਾ ਕਿ ਨਹੀਂ ਹੋਏਗਾ। ਇਸੇ ਤਰ੍ਹਾਂ ਹੀ ਸਵਾਸਾਂ ਦੀ ਗੱਲ ਹੈ। ਜਿਹੜਾ ਲੈ ਕੇ 350 ਸਾਲਾ ਸ਼ਤਾਬਦੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਮਨਾਈ ਜਾਣੀ ਹੈ। ਤੇ ਮਹਾਰਾਜ ਨੇ ਪਹਿਲੇ ਸ਼ਲੋਕ ਲਿਖਿਆ, ਕਹਿੰਦੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹਿੰਦੇ ਗੁਣ ਗੋਬਿੰਦ ਤਾਂ ਵਾਹਿਗੁਰੂ ਦੇ ਗਾਏ ਵੀ ਨਹੀਂ, ਜਨਮ ਅਕਾਰਥ ਹੀ ਚਲਿਆ ਗਿਆ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਕਰ ਕਛੀਜੈ। ਇਸ ਹੀਰੇ ਜੈਸਾ ਜਨਮ ਥਾ ਕੌਡੀ ਬਦਲੇ ਜਾਏ। ਕਹਿੰਦੇ ਹੀਰਿਆਂ ਵਰਗਾ ਜਨਮ ਸੀ, ਕੌਡੀਆਂ ਬਦਲੇ, ਵੀ ਇੱਧਰੋਂ ਵੀ ਮੈਨੂੰ ਲਾਹਾ ਹੋ ਜਾਏ, ਇੱਧਰੋਂ ਵੀ ਮੈਨੂੰ ਲਾਹਾ ਹੋ ਜਾਏ, ਇੱਥੋਂ ਵੀ ਮੈਨੂੰ ਵਡਿਆਈ ਮਿਲ ਜਾਏ, ਇੱਥੋਂ ਵੀ ਮੈਨੂੰ ਆਹ ਹੋ ਜਾਏ। ਪਾਤਸ਼ਾਹ ਕਹਿੰਦੇ ਨਾ ਇਹ ਵਡਿਆਈਆਂ, ਨਾ ਧਨ ਦੌਲਤ, ਸਭ ਕੁਝ ਇੱਥੇ ਰਹਿ ਜਾਣਾ। ਵੱਡੀਆਂ ਵੱਡੀਆਂ ਉਦਾਹਰਨਾਂ ਦਿੱਤੀਆਂ ਪਾਤਸ਼ਾਹ ਨੇ। ਨਿੱਤ ਪਾਤਸ਼ਾਹ ਸਮਝਾਉਂਦੇ ਨੇ, ਨੇਮ ਦਾ ਅਰਥ ਹੀ ਇਹ ਹੈ, ਨਿਤ ਨੇਮ। ਪਾਤਸ਼ਾਹ ਕਹਿੰਦੇ, ਜੇ ਜੁਗ ਚਾਰੇ ਆਣ ਜਾ ਹੋਰ ਸੁਣੀ ਹੋਏ, ਨਵਾਂ ਖੰਡਾਂ ਜਾਣੀਐ ਨਾਲ ਚੱਲੇ ਸਭ ਕੋਏ। ਚੰਗਾ ਨਾਮ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੈ ਕੇ। ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ। ਕਹਿੰਦੇ ਭਾਵੇਂ ਚਾਰੇ ਯੁੱਗਾਂ ਜਿੰਨੀ ਉਮਰ ਹੋ ਜਾਏ, ਪਾਤਸ਼ਾਹ ਕਹਿੰਦੇ ਨਹੀਂ ਨਹੀਂ, 10 ਗੁਣਾ ਕਰ ਲਾ ਤੂੰ ਚਾਰਾਂ ਯੁੱਗਾਂ ਨੂੰ, ਉਹਨਾਂ ਨੂੰ 10 ਗੁਣਾ ਹੋਰ ਵਧਾ ਲਾ, ਐਡੀ ਉਮਰ ਹੋ ਜਾਏ। ਤੈਨੂੰ ਨੌਆਂ ਖੰਡਾਂ ਦਾ ਰਾਜਾ ਆਖਿਆ ਜਾਂਦਾ ਹੋਵੇ। ਬੰਦਾ ਤਾਂ ਇੱਥੇ ਸੰਸਾਰ ਦੇ ਵਿੱਚ ਕੋਈ ਨਾ ਕੋਈ ਅਹੁਦਾ ਲੈ ਕੇ ਕਹਿੰਦਾ ਮੈਨੂੰ ਆਹ ਵੀ ਮਿਲ ਜਾਏ, ਮੈਂ ਪਿੰਡ ਦਾ ਸਰਪੰਚ ਹਾਂ, ਹੁਣ ਅਗਾਂਹ ਐਮਪੀ ਬਣ ਜਾਂ, ਜਾਂ ਫਿਰ ਪ੍ਰਧਾਨ ਮੰਤਰੀ ਬਣ ਜਾਂ, ਇੱਕ ਦੇਸ਼ ਦਾ ਰਾਜਾ ਬਣ ਜਾਂ। ਪਾਤਸ਼ਾਹ ਕਹਿੰਦੇ ਇੱਕ ਦੇਸ਼ ਦਾ ਰਾਜਾ ਨਹੀਂ, ਨੌਆਂ ਖੰਡਾਂ ਨੇ ਜਾਣੀਐ। ਹਰ ਇੱਕ ਧਰਤੀ ਦੇ ਚੱਪੇ ਤੇ ਤੇਰਾ ਰਾਜ ਹੋਵੇ, ਹਰ ਇੱਕ ਜਗ੍ਹਾ ਤੇ ਤੇਰਾ ਰਾਜ। ਨਵਾਂ ਖੰਡਾਂ ਜਾਣੀਐ, ਨਾਲ ਚੱਲੇ ਸਭ ਕੋਏ। ਕੱਲਾ ਇੱਕ ਥੋੜੇ ਬੰਦੇ ਨਾ ਕਹਿੰਦੇ ਹੋਣ ਇਹ ਬੰਦਾ ਚੰਗਾ, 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 ਕਹਿੰਦੇ ਸਾਰੀ ਧਰਤੀ ਕਹਿੰਦੀ ਹੋਵੇ ਤੂੰ ਚੰਗਾ, ਚੰਗਾ, ਚੰਗਾ। ਪਰ ਜੇ ਪਰਮਾਤਮਾ ਨੂੰ ਨਾ ਚੰਗਾ ਲੱਗਿਆ, ਕਹਿੰਦੇ ਤੂੰ ਚੰਗਾ ਹੀ ਨਹੀਂ ਹੈ। ਚੰਗਾ ਨਾਮ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਉੱਥੇ ਕੀ ਹੈ? ਉੱਥੇ ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ।
ਉੱਥੇ ਤਾਂ ਅੰਦਰ ਦੀ ਅਵਸਥਾ, ਬਾਹਰੋਂ ਤਾਂ ਜਿੰਨਾ ਮਰਜ਼ੀ ਅਸੀਂ ਕੱਪੜ ਤੇ ਪਾ ਕੇ, ਸੋਹਣਾ ਦਸਤਾਰਾ ਬੰਨ੍ਹ ਕੇ, ਵਧੀਆ ਕੱਪੜੇ ਪਾ ਕੇ ਮਹਾਰਾਜ ਕੋਲ ਬਹਿ ਜਾਈਏ। ਪਰ ਪਾਤਸ਼ਾਹ ਕਹਿੰਦੇ ਕੱਚ ਪਕਾਈ ਉੱਥੇ ਪਰ ਅੰਦਰੋਂ ਦੇਖਿਆ ਜਾਂਦਾ। ਪਾਤਸ਼ਾਹ ਅੰਦਰ ਦੀ ਗੱਲ ਦੇਖੀ ਜਾਂਦੀ। ਪਾਤਸ਼ਾਹ ਤੇ ਘਟ ਘਟ ਕੇ ਅੰਦਰ ਕੀ ਜਾਣਦਾ, ਭਲੇ ਬੁਰੇ ਕੀ ਪੀਰ ਪਛਾਨ। ਪਾਤਸ਼ਾਹ ਅੰਦਰੋਂ ਦੇਖਦੇ ਨੇ, ਬਾਹਰੋਂ ਜਿੰਨਾ ਮਰਜ਼ੀ ਅਸੀਂ ਫਾਫਾ ਬੈਠੀਏ, ਬਾਹਰੋਂ ਕੋਈ ਕਹੇ ਵੀ ਇਹ ਫਲਾਨਾ ਸਰਦਾਰ ਸੀ, ਇਹਦਾ ਬੜਾ ਵੱਡਾ ਤਾਮ ਝਾਮ ਹੈ, ਪਾਤਸ਼ਾਹ ਨੂੰ ਕੋਈ ਇਸ ਗੱਲ ਦਾ ਇੱਕ ਤਿਲ ਜਿੰਨਾ ਵੀ ਇੱਕ ਉਹ ਨਹੀਂ ਹੈ। ਵੱਡਾ ਦਾਤਾ ਤਿਲ ਨਾ ਤਮਾਏ, ਇੱਕ ਤਿਲ ਜਿੰਨੀ ਤਮਾ ਵੀ ਨਹੀਂ ਉਸ ਨੂੰ ਇਸ ਗੱਲ ਦੀ। ਪਾਤਸ਼ਾਹ ਨੂੰ ਇੱਕੋ ਇੱਕ ਗੱਲ ਹੈ ਵੀ ਜਿਹੜਾ ਮੇਰਾ ਸੰਸਾਰ ਵਿੱਚ ਭੇਜਿਆ ਹੋਇਆ ਬੰਦਾ, ਉਹ ਪਰਮਾਤਮਾ ਦੇ ਨਾਮ ਦੇ ਨਾਲ ਉਸ ਰਾਹ ਤੇ ਚੱਲਦਾ ਕਿ ਨਹੀਂ, ਜਿਹੜਾ ਮੈਂ ਰਾਹ ਇਹਨੂੰ ਸੰਸਾਰ ਦੇ ਵਿੱਚ ਦੱਸਣ ਵਾਸਤੇ ਗੁਰੂ ਨੂੰ ਭੇਜਿਆ। ਤੇ ਸਾਹਿਬ ਜੀ ਕਹਿੰਦੇ, ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ। ਜਿਵੇਂ ਪੁਰਾਣੇ ਸਮੇਂ ਚ ਗਵਾਲੇ ਗਾਈਆਂ ਲੈ ਕੇ ਚਲੇ ਜਾਂਦੇ ਸੀ ਔੜ ਦੇ ਮਾਰੇ ਤੇ ਹੋਰ ਹਰਿਆਵਾ ਵਾਲੀ ਜਗ੍ਹਾ ਚਲੇ ਜਾਂਦੇ, 6 ਮਹੀਨੇ ਸਾਲ ਬਾਅਦ ਮੁੜ ਕੇ ਆ ਜਾਂਦੇ ਸੀ। ਕਹਿੰਦੇ ਐਵੇਂ ਬੰਦਿਆ ਤੂੰ ਸੰਸਾਰ ਦੇ ਵਿੱਚ ਆਇਆ ਹੈ, ਪਰ ਤੂੰ ਸੰਸਾਰ ਦੇ ਵਿੱਚ ਆ ਕੇ ਇਹੋ ਜਿਹੇ ਕੰਮ ਕਰਦਾ, ਕੂੜ ਕਮਾਵੇ ਆਦਮੀ ਬਾਂਧੇ ਘਰ ਬਾਰਾ। ਕਹਿੰਦੇ ਘਰ ਬਾਰ ਹੀ ਬੰਨ੍ਹਣ ਲੱਗਿਆ ਰਿਹਾ, ਬੇੜਾ ਬੰਨ੍ਹ ਨਾ ਸਕੇ ਬੰਧਨ ਕੀ ਬੇਲਾ। ਜਿਹੜਾ ਸੰਸਾਰ ਤੋਂ ਇਹ ਬੇੜਾ ਬੰਨ੍ਹ ਕੇ ਜਾਣਾ ਸੀ। ਈਹਾ ਕਰ ਚਲੋ ਹਰ ਰਾਹਾ ਆਗੇ ਵਧੋ ਸੁਹੇਲਾ, ਅਉਧ ਘਟੈ ਦਿਨਸ ਰੈਨ ਰੇ ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਦੇ ਨਾਮ ਨੂੰ ਤਾਂ ਜਦੋਂ ਕਹੇ ਅੰਮ੍ਰਿਤ ਛਕ ਲੈ, ਕਹਿੰਦਾ ਹਾਲੇ ਤਾਂ ਵੇਲਾ ਹੀ ਨਹੀਂ ਆਇਆ, ਹਾਲੇ ਤਾਂ ਵੇਲਾ ਹੀ ਨਹੀਂ ਆਇਆ। ਤੂੰ ਗੁਰਦੁਆਰੇ ਗੁਰਬਾਣੀ ਪੜ੍ਹ ਲਿਆ ਕਰ, ਸੁਣ ਲਿਆ ਕਰ, ਸੰਗਤ ਵਿੱਚ ਜਾਇਆ ਕਰ, ਹਾਲੇ ਤਾਂ ਵੇਲਾ ਹੀ ਨਹੀਂ, ਬੜਾ ਵੇਲਾ ਪਿਆ ਹੈ। ਬੱਚਿਆਂ ਨੂੰ ਵੀ ਅਸੀਂ ਉਹੀ ਸਿਖਾ ਦਿੱਤਾ, ਨਹੀਂ ਪੁੱਤ, ਹਾਲੇ ਤੂੰ ਨਿੱਕਾ ਹੈ, ਤੈਨੂੰ ਅਜੇ ਅੰਮ੍ਰਿਤ ਨਹੀਂ ਛਕਾਉਣਾ, ਤੂੰ ਨਿੱਕਾ ਹੈ, ਤੂੰ ਗੁਰਬਾਣੀ ਕੋਲ ਬਹਿ ਨਹੀਂ ਸਕਦਾ, ਕੋਈ ਨਹੀਂ, ਵੱਡੀ ਉਮਰ ਦੇ ਵਿੱਚ ਜਦੋਂ ਵਿਆਹ ਹੋ ਜਾਊਗਾ ਤੇਰਾ, ਉਸ ਤੋਂ ਬਾਅਦ ਜਦੋਂ ਤੂੰ ਸਿਆਣਾ ਹੋ ਗਿਆ, ਉਦੋਂ ਕਰ ਲਏਗਾ, ਤੇਰਾ ਵੇਲਾ ਹੀ ਨਹੀਂ ਆਉਣਾ ਇੱਥੇ। ਕੂੜ ਕਮਾਵੇ ਆਦਮੀ ਬਾਂਧੇ ਘਰ ਬਾਰਾ। ਸੱਚ ਕਹਿੰਦੇ, ਜਾਗੋ ਜਾਗੋ ਸੁੱਤਿਓ, ਚੱਲਿਆ ਵਣਜਾਰਾ। ਵਣਜ ਕਰੋ ਵਣਜਾਰੇ, ਵਖਰ ਲਿਓ ਸੰਭਾਲ। ਇਹ ਵਣਜ ਸੰਸਾਰ ਦੇ ਵਿੱਚ ਆ ਕੇ ਕਰ ਲੈਂਦੀ। ਸੰਸਾਰ ਦੇ ਵਿੱਚ ਕਦੇ ਇੱਧਰੋਂ ਪੱਲਾ ਫੜ ਲਿਆ, ਕਦੇ ਇੱਧਰੋਂ ਪਕੜ ਲਿਆ, ਕਦੇ ਇੱਧਰੋਂ ਪਕੜ ਲਿਆ। ਇਹ ਸੰਸਾਰ ਦੀ ਧਾਰਮਿਕ ਸਥਾਨਾਂ ਤੇ ਵੀ ਜਾ ਕੇ ਪਤਾ ਚੱਲਦਾ। ਅੱਜ ਕੱਲ੍ਹ ਜਿੰਨਾ ਧਾਰਮਿਕ ਸਟੰਟ ਜਿੰਨਾ ਵੀ ਸੰਸਾਰ ਦੇ ਵਿੱਚ ਹੁੰਦਾ ਨਾ, ਹਰ ਇੱਕ ਧਰਮ ਦੇ ਵਿੱਚ, ਤੇ ਬੰਦਾ ਧਾਰਮਿਕ ਸਥਾਨਾਂ ਦੇ ਆ ਜਿੰਨੇ ਅੱਜ ਕੱਲ੍ਹ ਧਰਨੇ ਲੱਗਦੇ ਨੇ, ਧਾਰਮਿਕ ਸਥਾਨਾਂ ਦੇ ਲੱਗ ਰਹੇ ਨੇ ਵੀ ਇੱਥੇ ਆਹ ਹੋ ਗਿਆ, ਇੱਥੇ ਆਹ ਹੋ ਗਿਆ, ਇਹ ਸਾਰਾ ਕੁਝ ਇੱਦਾਂ ਹੋ ਗਿਆ। ਬਚਣ ਦੇ ਲਈ ਪਾਤਸ਼ਾਹ ਕਹਿੰਦੇ ਤੈਨੂੰ ਜੁੜਨਾ ਪਏਗਾ, ਤੈਨੂੰ ਕਮਾਉਣਾ ਪਏਗਾ। ਇਹ ਨਾ ਹੋਵੇ ਵੀ ਫਲਾਨਾ ਉਹ, ਕਈ ਵਾਰੀ ਤਾਂ ਇਹ ਹੁੰਦਾ ਵੀ ਫਲਾਨਾ ਬੰਦਾ ਇਸ ਤਰ੍ਹਾਂ ਗੁਰਦੁਆਰੇ ਆਉਂਦਾ, ਸ਼ਿਕਵੇ ਕਰੀ ਜਾਂਦੇ, ਫਲਾਨਾ ਇਸ ਤਰ੍ਹਾਂ, ਫਲਾਨਾ ਇਸ ਤਰ੍ਹਾਂ। ਪਾਤਸ਼ਾਹ ਕਹਿੰਦੇ ਤੂੰ ਕਿਸ ਤਰ੍ਹਾਂ, ਤੂੰ ਦੇਖ। ਜੇ ਤੂੰ ਵਧੀਆ ਹੋ ਗਿਆ, ਕੂੜ ਇਸ ਸੰਸਾਰ ਦੇ ਵਿੱਚੋਂ ਨਿਕਲ ਗਿਆ, ਕੂੜ ਦੇ ਵਿੱਚੋਂ ਨਿਕਲ ਗਿਆ, ਤੂੰ ਪਾਰ ਹੋ ਜਾਏਗਾ।
ਸੋ ਪਾਤਸ਼ਾਹ ਜਿੰਨਾ ਵੀ ਇਰਦ ਗਿਰਦ ਘੁਮਾ ਰਹੇ ਨੇ ਗੱਲਾਂ, ਉਹ ਇੱਥੇ ਤੱਕ ਹੀ ਆਉਂਦੀਆਂ, ਭਾਈ ਇਹ ਸਾਜ਼ ਜਿਹੜੇ ਨੇ ਘਟਦੇ ਜਾ ਰਹੇ ਨੇ ਤੇ ਤੂੰ ਸਵਾਸ ਸਵਾਸ ਦੇ ਨਾਲ ਗੋਬਿੰਦ ਕੀ ਬਾਣੀ ਜਪ, ਸੰਗਤ ਕਰ, ਆਪ ਜੁੜ, ਆਪਣੇ ਬੱਚਿਆਂ ਨੂੰ ਜੋੜ। ਮੰਨੇ ਤਰੇ ਤਾਰੇ ਗੁਰਸਿੱਖ। ਜੇ ਅੱਜ ਜੋੜੇਗਾ ਤੇ ਕੱਲ੍ਹ ਭਲਕੇ ਤੇਰਾ ਭਲਾ ਵਾਹਿਗੁਰੂ ਕਰੇਗਾ। ਸੋ ਅਸੀਂ ਵੀ ਇੱਥੇ ਜੇ ਅੰਤਿਮ ਅਰਦਾਸ ਚਾਹੀਦਾ, ਅਸੀਂ ਵੀ ਉਸ ਗੱਲ ਵਿੱਚ ਹੀ ਜੁੜੇ ਆ ਜਿੱਥੇ ਭਾਈ ਸਾਹਿਬ ਦੀ ਆਤਮਾ ਨੂੰ ਕੋਈ ਪਾਤਸ਼ਾਹ ਨੇ ਬਖਸ਼ਿਸ਼ ਕਰਨੀ ਹੈ, ਉਹਨਾਂ ਨੂੰ ਬੱਧਾ ਛੁੱਧਾ ਛੁਡਾਉਣਾ ਹੈ, ਉਹਨਾਂ ਲਈ ਅਸੀਂ ਅਰਦਾਸ ਕਰਨੀ, ਉੱਥੇ ਸਾਡੇ ਲਈ ਵੀ ਹੈ ਕਿ ਸਾਹਿਬ ਸੱਚੇ ਪਾਤਸ਼ਾਹ ਸਭਨਾਂ ਦਾ ਭਲਾ ਕਰਨ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦਾ ਬਖਸ਼ਣ। ਹੋਈਆਂ ਭੁੱਲਾਂ ਨਿਸਤਾਰਨਾ ਜੀ। ਅਖੀਰ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।